ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸੁਣਾਵਾਂਗੇ ਜੀ ਭਾਈ ਘਨੱਈਆ ਜੀ। ਝਨਾ ਦਰਿਆ ਦੇ ਕੰਢੇ ਤੇ ਸੀ ਪਿੰਡ ਇੱਕ ਸੁਹਾਵੇ। ਉਸ ਪਿੰਡ ਦੇ ਸਨ 100 ਦਰਵਾਜ਼ੇ, 100 ਦਰਾਂ ਕਹਾਵੇ। ਨੌ ਲੱਖਾ ਇੱਕ ਬਾਗ ਸੀ, ਉਸ ਵਿੱਚ ਹਰਿਆ ਭਰਿਆ ਰਹਿੰਦਾ। ਜਿਹੜਾ ਉੱਥੇ ਜਾ ਕੇ ਰਹਿੰਦਾ, ਉਸ ਦਾ ਹੋ ਰਹਿ ਜਾਂਦਾ। ਘਨੱਈਆ ਨਾਂ ਦਾ ਬੱਚਾ ਸੀ ਇੱਕ, ਉਸ ਪਿੰਡ ਦੇ ਵਿੱਚ ਰਹਿੰਦਾ। ਮਾਤਾ ਪਿਤਾ ਦਾ ਮੰਨੇ ਕਹਿਣਾ, ਦੁੱਖ ਸੁੱਖ ਸਭ ਸੋ ਸਹਿੰਦਾ। ਵੱਡਾ ਹੋ ਕੇ ਭਾਈ ਘਨੱਈਆ ਅਨੰਦਪੁਰ ਸਾਹਿਬ ਆਇਆ। ਸੇਵਾ ਭਾਵਨਾ ਦੇ ਲਈ ਜੀਵਨ ਗੁਰੂ ਚਰਨਾਂ ਵਿੱਚ ਲਾਇਆ। ਪਾਣੀ ਪਿਲਾਉਣ ਲਈ ਸੰਗਤ ਤਾਈਂ ਵੱਲ ਨਦੀ ਦੇ ਜਾਵੇ। ਮਸ਼ਕਾਂ ਭਰ ਭਰ ਭਾਈ ਘਨੱਈਆ ਦਰਿਆ ਤੋਂ ਲਿਆਵੇ। ਅਨੰਦਪੁਰ ਸਾਹਿਬ ਦੇ ਵਿੱਚ ਸੀ ਉਸਨੇ ਕੁਟੀਆ ਇੱਕ ਬਣਾਈ। ਆਉਂਦੇ ਜਾਂਦੇ ਰਾਹੀਆਂ ਤਾਈਂ ਪਾਣੀ ਜਾਏ ਪਿਲਾਈ। ਭਾਈ ਘਨੱਈਆ ਜੀ ਦਾ ਜੀਵਨ ਜਾਂਦਾ ਨਹੀਂ ਭੁਲਾਇਆ। ਕਰੀਏ ਭਲਾ ਮਨੁੱਖਤਾ ਉੱਤੇ ਸਭ ਨੂੰ ਉਸ ਨੇ ਸਿਖਾਇਆ। ਜੰਗ ਦੇ ਅੰਦਰ ਹਰ ਜ਼ਖਮੀ ਦੇ ਮੂੰਹ ਵਿੱਚ ਪਾਣੀ ਪਾਵੇ। ਆਪਣੀ ਜਾਨ ਲੜਾ ਕੇ ਹਰ ਜ਼ਖਮੀ ਦੀ ਜਾਨ ਬਚਾਵੇ। ਉਸ ਨੂੰ ਤੱਕ ਕੇ ਕਿਸੇ ਸਿੰਘ ਨੇ ਚੁਗਲੀ ਜਾ ਕੇ ਖਾਧੀ। ਗੁਰੂ ਜੀ, ਇਹ ਭਾਈ ਘਨੱਈਆ ਡਾਢਾ ਹੈ ਅਪਰਾਧੀ। ਇਹ ਤਾਂ ਜ਼ਖਮੀਆਂ ਵੈਰੀਆਂ ਦੇ ਵੀ ਮੂੰਹ ਵਿੱਚ ਪਾਣੀ ਪਾਉਂਦਾ। ਸੱਚ ਪੁੱਛੋ ਤਾਂ ਆਪਣਿਆਂ ਨਾਲ ਡਾਢਾ ਧ੍ਰੋਹ ਕਮਾਉਂਦਾ। ਦਸਮ ਪਿਤਾ ਨੇ ਭਾਈ ਘਨੱਈਆ ਤਾਈਂ ਪਾਸ ਬੁਲਾਇਆ। ਜ਼ਖਮੀ ਵੈਰੀਆਂ ਨੂੰ ਰਣ ਅੰਦਰ ਕਿਉਂ ਤੂੰ ਪਾਣੀ ਪਿਆਇਆ? ਭਾਈ ਸਾਹਿਬ ਕਹਿਣ ਲੱਗੇ, ਜੀ ਇਸ ਲਈ ਪਾਣੀ ਪਿਆਇਆ, ਵੈਰੀ ਮਿੱਤਰ ਸਭ ਦੇ ਵਿੱਚੋਂ ਤੂੰ ਨਜ਼ਰ ਆਇਆ। ਦਸਮ ਪਿਤਾ ਫਿਰ ਆਖਣ ਲੱਗੇ, ਇਹ ਕੀ ਫਰਜ਼ ਨਿਭਾਵੇਂ? ਆਹ ਲੈ ਮਲ੍ਹਮ ਦੀ ਡੱਬੀ, ਸਭ ਦੇ ਜ਼ਖਮਾਂ ਉੱਤੇ ਲਾਵੀਂ। ਗੁਰੂ ਗੋਬਿੰਦ ਸਿੰਘ ਦੀ ਸਿੱਖਿਆ ਤੇ ਘਨੱਈਆ ਅਮਲ ਕਮਾਵੇ। ਨਾ ਕੋਈ ਵੈਰੀ ਨਾ ਬੇਗਾਨਾ, ਸਭ ਨੂੰ ਹੈ ਸਮਝਾਵੇ। ਅਜਿਹੇ ਸ਼ਖਸ ਸੁਜਾਨ ਜੱਗ ਤੇ ਰੋਜ਼ ਰੋਜ਼ ਨਹੀਂ ਆਉਂਦੇ, ਜਿਨ੍ਹਾਂ ਦੀ ਮਹਿਮਾ ਹਸ਼ਰ ਤੀਕਰਾਂ ਲੋਕ ਰਹਿਣਗੇ ਗਾਉਂਦੇ। ਇਹ ਸੀ ਜੀ ਭਾਈ ਘਨੱਈਆ ਜੀ ਦੀ ਬੜੀ ਵਧੀਆ ਕਵਿਤਾ, ਔਰ ਆਪਣੇ ਬੱਚਿਆਂ ਨੂੰ ਜ਼ਰੂਰ ਦੱਸਿਓ ਜੀ ਭਾਈ ਘਨੱਈਆ ਜੀ ਬਾਰੇ। ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਜੀ, ਤਾਂ ਜੋ ਮਿਲਦੇ ਆ ਫਿਰ ਇੱਕ ਨਵੀਂ ਵੀਡੀਓ ਲੈ ਕੇ। ਪਰ ਆਪਣੇ ਬੱਚਿਆਂ ਨੂੰ ਜ਼ਰੂਰ ਸਮਝਾਇਓ ਭਾਈ ਘਨੱਈਆ ਜੀ ਨੇ ਕਿੰਨੀ ਸੋਹਣੀ ਆਪਣੀ ਸੇਵਾ ਨਿਭਾਈ ਜੀ। ਮਿਲਦੇ ਆ ਫਿਰ, ਸਤਿ ਸ਼੍ਰੀ ਅਕਾਲ ਜੀ।